ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਪਾਂ ਨਵੇਂ ਸਫ਼ਰ ਤੇ ਚੱਲੇ ਹਾਂ ਤੇ ਪਿੰਡ ਦੀ ਫਿਰਨੀ ਆ ਆਪਣੀ, ਜੋ ਕੋਟ ਦੋਨੇ ਵੱਲ ਨੂੰ ਸ਼ਾਰਟਕੱਟ ਨਿਕਲਦਾ ਸਾਡੇ ਪਿੰਡੋਂ ਕੋਟ ਦੋਨੇ ਨੂੰ। ਤੇ ਇੱਥੋਂ ਅਸੀਂ ਬਰਨਾਲਾ ਰੋਡ ਤੇ ਚੜ੍ਹ ਜਾਂਗੇ ਤੇ ਫੇਰ ਅੱਗੇ ਆਪਾਂ ਪਹੁੰਚਾਂਗੇ ਕੁੱਲੂ ਵਾਲੀ ਰੋਡ। ਕੁੱਲੂ ਵੱਲ ਜਾ ਕੇ ਮਿਲਦੇ ਹਾਂ ਫਿਰ। ਤੇ ਉੱਥੋਂ ਅੱਜ ਸ਼ਾਮ ਤੱਕ ਅਸੀਂ ਜਾਣਾ ਮਿੱਤਰ ਸੋਹਣ ਲਾਲ ਦੇ ਘਰ। ਸੋਹਣ ਲਾਲ ਮੈਨੂੰ ਪਿੰਨ ਪਾਰਵਤੀ ਪਾਸ ਤੇ ਮਿਲਿਆ ਸੀ ਤੇ ਇੱਥੇ ਆਪਾਂ ਹੁਣ ਪਹੁੰਚ ਗਏ ਹਾਂ। ਬਿਲਾਸਪੁਰ ਆ ਜਿਹੜਾ, ਉਹਦਾ ਬਾਈਪਾਸ ਨਿਕਲਦਾ ਹੁਣ ਨਵਾਂ ਬਣਿਆ ਜਿਹੜਾ ਬਾਰ ਬਾਰ। ਬਹੁਤ ਸੋਹਣਾ ਰੋਡ ਆ ਇਹ, ਆਸ ਪਾਸ ਦੇ ਦ੍ਰਿਸ਼। ਤੇ ਪਹੁੰਚ ਜਾਂਗੇ ਕੁੱਲੂ। ਰੋਡ ਬਹੁਤ ਸੋਹਣਾ ਇਹ ਪੂਰਾ ਬਣਿਆ ਹੋਇਆ। ਰੁਮਸੂ ਪਿੰਡ ਆ ਜਿਹੜਾ, ਉਹ ਚੰਦਰਖਣੀ ਪਾਸ ਦਾ ਬੇਸ ਕੈਂਪ ਹੈਗਾ। ਉੱਥੋਂ ਸਟਾਰਟ ਹੋ ਕੇ ਚੰਦਰਖਣੀ ਪਾਸ ਮਲਾਣੇ ਆ ਨਿਕਲਦਾ ਉਹ ਟਰੈਕ। ਤੇ ਨਵੀਆਂ ਟਨਲ ਬਣੀਆਂ ਨੇਗੀਆਂ, ਬਹੁਤ ਸੋਹਣੀਆਂ। ਦੇਖੋ ਅੰਦਰੋਂ ਪੂਰਾ, ਬਾਹਰ ਸਮਾਂ ਘੱਟ ਆ, ਚਾਨਣ ਦਾ ਅੰਦਰ ਜ਼ਿਆਦਾ ਚਾਨਣ ਹੈਗਾ। ਤੇ ਇਹੋ ਜਿਹੀਆਂ ਕਾਫੀ ਬਣੀਆਂ ਨੇ, ਗਿਣਤੀ ਨਹੀਂ ਜ਼ਿਆਦਾ ਟਨਲਾਂ ਹੈਗੀਆਂ 15 ਦੇ ਨੇੜੇ ਤੇੜੇ ਮਨਾਲੀ ਤੱਕ ਜਾਂਦਿਆਂ ਨੂੰ। ਪਾਰਵਤੀ ਰਾਹ ਇਹਨੂੰ ਸ਼ਾਰਟ ਕਰਦਾ ਤੇ ਵਿੱਚ ਹਾਲੇ ਥੋੜ੍ਹੀ ਬਹੁਤੀ ਰਹਿੰਦੀ ਆ ਰੋਡ। ਤੇ ਹਾਂ, ਇੱਥੋਂ ਜਿਵੇਂ ਰਹਿੰਦੀ ਆ ਔਟ ਦੇ ਨੇੜੇ ਤੇੜੇ ਜੇ ਰੋਡ ਬਣਨ ਵਾਲਾ। ਤੇ ਆਪਾਂ ਜਿਹੜਾ ਰੁਮਸੂ ਪਿੰਡ ਆ, ਉਹ ਭੁੰਤਰ ਕੁੱਲੂ ਹੁੰਦੇ ਹੋਏ, ਕੁੱਲੂ ਤੋਂ ਫਿਰ ਪਤਲੀ ਜਾਵਾਂਗੇ। ਇੱਥੋਂ ਉੱਪਰ ਨੂੰ ਨਗਰ ਨੂੰ ਚੜ੍ਹ ਜਾਂਗੇ। ਨਗਰ ਤੋਂ ਹੈਗਾ 6-7 ਕਿਲੋਮੀਟਰ ਤੇ। ਆਹ ਸਾਹਮਣੇ ਕੁੱਲੂ ਦੇ ਦਰਿਆ ਨਾਲ ਹੇਠਾਂ ਬਿਆਸ ਦਰਿਆ ਵਗਦਾ। ਤੇ ਕੁੱਲੂ ਦਾ ਬਾਜ਼ਾਰ ਆ ਗਿਆ। ਬਾਜ਼ਾਰ ਨਹੀਂ, ਮੰਡੀ ਹੈ ਇਹ, ਸਬਜ਼ੀ ਮੰਡੀ, ਫਰੂਟ ਮੰਡੀ। ਤੇ ਹੁਣ ਆਪਾਂ ਇਸ ਤੋਂ ਬਾਅਦ ਅੱਗੇ ਪਤਲੀ ਕੂਚ ਤੋਂ ਕ੍ਰੋਸ ਕਰ ਜਾਣੀ ਹੈ ਰੋਡ ਦੂਏ ਪਾਸੇ ਨੂੰ, ਨਗਰ ਵੱਲ ਨੂੰ। ਇਹ ਨਗਰ ਵਾਲਾ ਆ ਗਿਆ ਰੋਡ, ਜਿਹੜਾ ਨਗਰ ਹੋ ਕੇ ਮਨਾਲੀ ਜਾਂਦਾ ਕੁੱਲੂ ਤੋਂ। ਤੇ ਆਪਾਂ ਪਹੁੰਚਦੇ ਹਾਂ, ਦੇਖਦੇ ਹਾਂ ਨਗਰ ਜਾ ਕੇ, ਉੱਥੋਂ ਸਮਾਨ ਸਮੂਨ ਖਰੀਦਾਂਗੇ ਮਾੜਾ ਮੋਟਾ ਬੱਚਿਆਂ ਵਾਸਤੇ।
ਲੈਂਦੇ ਆ ਵੀ ਆਪਾਂ ਪਹੁੰਚ ਗਏ ਹਾਂ ਨਗਰ। ਉਹ ਸਕੂਲ ਆ ਇੱਥੋਂ ਦਾ ਤੇ ਨਗਰ ਕੈਸਲ ਆਹ, ਦੁਕਾਨਾਂ ਵਗੈਰਾ ਵੀ ਆ। ਇੱਥੋਂ ਮਾੜਾ ਮੋਟਾ ਸੋਹਣ ਲਾਲ ਦੇ ਪੋਤੇ ਪੋਤੀ ਵਾਸਤੇ ਲੈਂਦੇ ਹਾਂ ਸਮਾਨ ਤੇ ਦੁਕਾਨਾਂ। ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ। 5 ਕਿਲੋਮੀਟਰ ਹੈਗਾ ਪ੍ਰਧਾਨ ਕਿੰਨਾ ਹਨਾ। ਇਹ ਆਪਣਾ ਭਾਈ, ਇਹਨੂੰ ਵੀ ਦੇਖ ਲਓ, ਪਹਿਲਾਂ ਤਾਂ ਮਗਰ ਹੀ ਬੈਠਾ ਹੁੰਦਾ ਸੀ ਪੁਸ਼ਪਿੰਦਰ ਖੁਰਮੀ ਚੋਬਰ।
ਦੱਬੀ ਆਇਆ ਰਾਹ 'ਚ ਅਸੀਂ, ਬਸ ਮਾੜਾ ਮੋਟਾ 15-20 ਮਿੰਟ ਹੀ ਰੁਕੇ ਹੋਵਾਂਗੇ, ਨਹੀਂ ਦੱਬੀ ਤੁਰੇ ਆਏ ਆ। ਆਹ ਫੜੀ ਕੇਲੇ ਤੇ ਲੈਨੇ ਆ ਸਮਾਨ ਹੁਣ, ਫਿਰ ਚੱਲਦੇ ਆ ਅੱਗੇ। ਲਓ ਵੀ ਗੂਗਲ ਮੈਪ ਨੇ ਆਏ ਘੱਟ ਘਟੋਲਾ ਕਰਤਾ, ਉਹਨੂੰ ਪਤਾ ਜਮੀ ਤੰਗ ਪਗਡੰਡੀ ਜੀ ਤੇ। ਚੱਲ ਹੁਣ ਇਹ ਸੋਹਣਾ ਮਾਹੌਲ ਦੇਖੋ, ਸੇਬਾਂ ਦੇ ਬਾਗ ਆ ਸਾਰੇ ਪਾਸੇ, ਘੈਂਟ ਆ ਕੰਮ ਪੂਰਾ। ਰਾਹ ਤਾਂ ਥੋੜਾ ਜਿਹਾ ਔਖਾ ਹੀ ਆ, ਹਾਂ ਥੱਲੇ ਉਤਰ ਕੇ ਤਾਂ ਨੂੰ ਚੜਨਾ ਮੈਨੂੰ ਲੱਗਦਾ। ਆਹ ਸੰਭਾਲ ਲੇਗਾ ਹੈਂ ਕੁੱਤਰਾ? ਮੈਨੂੰ ਲੱਗਦਾ ਇੱਥੋਂ ਉੱਪਰ ਨੂੰ ਜਾਣਾ ਕਹਿੰਦਾ ਸੀ ਨਾ, ਅੱਗੇ ਤੇ ਦੇਖ ਕਿੱਧਰ ਨੂੰ ਮੁੜਦਾ ਤਾਂ।
ਆਖਰ ਨੂੰ ਮਿਲ ਗਿਆ ਆਪਾਂ ਨੂੰ ਇਹ ਆਪਣਾ ਰੁਮਸੂ ਵਾਲਾ ਰੋਡ ਹੈਗਾ। ਦੇਖੋ ਕਿੰਨਾ ਪਿਆਰਾ, ਬਹੁਤ ਸ਼ਾਂਤ ਆ, ਕੋਈ ਇੱਧਰ ਨੂੰ ਟ੍ਰੈਫਿਕ ਟਰੂਫਿਕ ਹੈ ਨਹੀਂ। ਇਹ 60 ਕੁ ਕਿਲੋਮੀਟਰ ਆ ਇਹ ਆਪਣਾ ਨਗਰ ਤੋਂ। ਤੇ ਮੂਹਰੇ ਫੋਨ ਮਾਰਤਾ ਸੋਹਣ ਲਾਲ ਨੂੰ, ਵੇਟ ਕਰਦਾ ਹੋਣਾ। ਪਹੁੰਚਦੇ ਆ ਫਿਰ ਉਹਦੇ ਕੋਲੇ ਮਿਲਦੇ ਆ।
ਲਓ ਭਾਈ ਪਹੁੰਚ ਗਏ ਰੁਮਸੂ ਪਿੰਡ, ਸਾਡੇ ਮਿੱਤਰ ਸੋਹਣ ਲਾਲ ਦੇ ਪਿੰਡ। ਸੋਹਣ ਲਾਲ ਬੈਗ ਚੱਕ ਕੇ ਲਿਜਾ ਰਿਹਾ ਤੇ ਘਰ ਨੂੰ ਚੱਲਿਆ ਹੁਣ ਆਪਾਂ ਸੋਹਣ ਲਾਲ ਦੇ ਨੂੰ। ਦੇਖਦੇ ਹਾਂ ਮਾਹੌਲ। ਇੱਧਰ ਖੱਚਰਾਂ ਖੜੀਆਂ, ਇਹ ਟਰੈਕ ਤੇ ਸਮਾਨ ਸਮੂਨ ਲੱਦ ਕੇ ਲੈ ਜਾਂਦੇ ਆ, ਜਾਂ ਉਸਾਰੀ ਦਾ ਕੰਮ ਵੀ, ਬਜਰੀ ਬੁਜਰੀ ਢੋਣੀ ਹੋਵੇ ਤਾਂ ਇਹੀ ਖੱਚਰਾਂ ਕੰਮ ਆਉਂਦੀਆਂ ਨੇ। ਇੱਧਰ ਬੱਚੇ ਖੇਡੀ ਜਾਂਦੇ ਆ। ਪਰ ਭਾਈ ਲਓ ਵੀ ਇਹ ਆ ਸੋਹਣ ਲਾਲ, ਆਪਣੇ ਸੋਹਣ ਲਾਲ ਦਾ ਘਰ, ਮਦਨ ਲਾਲ ਹੀ ਯਾਦ ਆ ਜਾਂਦਾ। ਤੇ ਇਹ ਰੂਮ ਆ, ਦੇਖੋ ਅੰਦਰੋਂ ਬਹੁਤ ਸਜਾਇਆ ਹੋਇਆ ਪੂਰਾ ਰੂਮ, ਦੇਖੋ ਘੈਂਟ ਆ ਕੰਮ। ਇਹ ਆਪਣਾ ਅੱਜ ਦਾ ਟਿਕਾਣਾ। ਦੇਖੋ ਖਿੜਕੀਆਂ ਚੋਂ ਸਾਹਮਣੇ ਬਰਫਾਂ ਲੱਦੇ ਪਰਬਤ ਦੀਂਦੇ ਆ ਮਨਾਲੀ ਤੋਂ ਪਾਰ। ਉਹ ਸਾਹਮਣੇ ਦਿਖ ਰਿਹਾ ਪਤਲੀ ਕੂਲ, ਹੇਠਾਂ ਜਿਹੜਾ ਦਿਖ ਰਿਹਾ ਸ਼ਹਿਰ। ਤੇ ਇੱਧਰ ਸਾਈਡ ਰਹਿ ਗਿਆ ਮਨਾਲੀ, ਆਹ ਪਹਾੜ ਦੇ ਉੱਲੇ।
ਇੱਧਰ ਬੈਕ ਸਾਈਡ ਦੇਖੋ, ਇੱਧਰੋਂ ਵਿਊ ਸੋਹਣਾ, ਚਾਰੇ ਪਾਸੇ ਘੈਂਟ ਆ ਕੰਮ। ਹੁਣ ਕਰਦੇ ਹਾਂ ਅਸੀਂ ਰੈਸਟ, ਨੀਂਦ ਨੂੰਦ ਕੁੱਟਾਂਗੇ ਹੁਣ, ਹਨਾ ਪ੍ਰਧਾਨ? ਨੀਂਦ ਨਹੀਂ ਆਈ ਰਾਤ ਯਾਰ। ਹਾਂ ਪਿਆ ਆਪਣਾ ਬੈੱਡ, ਥੱਲੇ ਹੀ ਪੈ ਜਾਂਗੇ, ਥੱਲੇ ਵੱਧ ਸਵਾਦ ਆਊ ਯਾਰ। ਆ ਜਾਓ।
ਚਲੋ।
ਇਹ ਆ ਵੀ ਸਾਡੇ ਸੋਹਣ ਲਾਲ ਦਾ ਪੁੱਤਰਾ ਹਨੀਸੂ, ਕਿਆ ਨਾਮ ਹੈ?
ਹਿਤਾਂਸ਼ੂ।
ਹਿਤਾਂਸ਼, ਹਿਤਾਂਸ਼, ਹਿਤਾਂਸ਼। ਦੇਖੋ ਵੀ ਬਹੁਤ ਸ਼ਰਾਰਤੀ ਆ। ਆ ਜਾਓ।
ਚਲੋ ਹੈਲੋ ਕਰੋ। ਹਾਂ, ਨਾਚ ਕੇ ਦਿਖਾਓ।
ਡਾਂਸ ਕਰੋ, ਡਾਂਸ।
करता ये डांस भी। चल डांस करी तू। देख लो, आश्रम करेगा ये डांस।
ਬੱਲੇ।
चल नचे ही हो।